ਪਾਪਾ, ਤੁਸੀਂ ਨੀ ਰੋਟੀ ਖਾਣੀ?
ਹਾਂ। ਪਹਿਲਾਂ ਤੂੰ ਤੇ ਖਾ ਲਾ।
ਇਹਦੇ ਸਵਾਦ ਬੜੇ ਬਣੇ ਨੇ।
ਅੱਛਾ।
ਹੂੰ।
ਪੂਰੇ ਸਵਾਦ ਬਣੇ?
ਹੂੰ।
ਕਿੰਨੇ ਖਾਧੇ ਈ ਓ? ਇੱਕੋ ਹੀ?
ਹੂੰ।
ਤੂੰ ਤਾਂ ਸਵਖਤੇ ਡਿਆ ਵੀ ਖਾਣ ਅੱਜ ਹੈਂ।
ਹਾਂ।
ਕਿਉਂ, ਕਿਤੇ ਜਾਣਾ ਵਾ?
ਨਹੀਂ।
ਹਾਂ।
ਤੇ ਜੀਵਨ ਘਰ ਖੇਡਣ ਜਾਣਾ ਵਾ, ਤਾਂ ਕਰਕੇ ਮੈਂ ਕਿਹਾ ਫਟਾਫਟ ਖਾ ਲਾਂ।
ਕਿੰਨਾ ਘਰ? ਕਿੰਨਾ ਦੇ ਐਉਂ ਕੀ ਹੋਇਆ?
ਜੀਵਨ ਘਰ।
ਅੱਛਾ, ਜੀਵਨ ਨਾਲ ਖੇਡਣਾ?
ਨਹੀਂ।
ਹਾਂ।
ਕਿਰਨ ਨਾਲ।
ਉਹ ਕੌਣ ਆ, ਜੀਵਨ ਦੇ ਮਾਮੇ ਦੀ ਕੁੜੀ ਜਿਹੜੀ ਆਈ ਸੀ?
ਹੂੰ।
ਅੱਛਾ।
ਉਹ ਵਾ ਮੇਰੀ ਫਰੈਂਡ ਬਣੀ ਹੁਣ।
ਅੱਛਾ, ਰਹਿਣ ਆਈ ਆ ਉਹ?
ਹਾਂ।
ਸਮਰੀਤ।
ਹਾਂਜੀ।
ਰੋਟੀ ਲਿਆਵਾਂ?
ਨਹੀਂ।
ਲੈ ਲਾ, ਖਾ ਲਾ ਹੋਰ ਲੈ ਕੇ।
ਨਹੀਂ, ਮੈਂ ਖੇਡਣ ਜਾਣਾ ਨਾ ਫਿਰ।
ਹੂੰ।
ਫਿਰ ਮੈਂ ਛੇਤੀ ਛੇਤੀ ਖਾਂਦੀ।
ਅੱਛਾ, ਤੇ ਛੇਤੀ ਆ ਜੀ ਮੁੜ ਕੇ।
ਹੂੰ।
ਹੈਂ, ਚੱਲ ਠੀਕ ਆ, ਖਾ ਕੇ ਤੇ ਜਾ।
ਤੁਸੀਂ ਵੀ ਖਾ ਲਓ ਥੋੜੀ।
ਲਿਆ ਆ, ਲੈ ਲੈ। ਵਾਕਿਆ ਬੜੀ ਸਵਾਦ ਈ ਉਹ।
ਹੂੰ।
ਹੂੰ, ਹੁਣ ਤੇ ਖਾਧੀ ਨਹੀਂ ਗਈ, ਤਦ ਮੈਨੂੰ ਖਵਾਈ ਓ।
ਹੂੰ।
ਬੜੀ ਚਲਾਕ ਆ ਤੂੰ ਹੈਂ।
ਤਾਂ ਫਿਰ ਮੈਂ ਚੱਲੀ ਖੇਡਣ।
ਹੈਂ?
ਮੈਂ ਮੈਂ ਕਿਹਾ ਚੱਲੀ ਖੇਡਣ ਫਿਰ।
ਚੱਲ ਜਾ। ਹਾਂ।
ਕਿੱਥੇ ਜਾਣਾ ਵਾ?
ਮੈਂ ਬੁੱਕੀ ਨਾਲ ਖੇਡਣ ਚੱਲੀ।
ਤੇ ਪੜ੍ਹਨਾ ਨਹੀਂ ਆ ਤੂੰ?
ਨਹੀਂ, ਹਜੇ ਨਹੀਂ।
ਚੱਲ ਆ ਕੇ ਪੜ੍ਹ ਲੂਗੀ।
ਆ ਫਿਰ ਜਲਦੀ ਆ ਜੀ, ਅੱਛਾ।
ਠੀਕ।
ਆ ਚੁੱਕ ਲੈ ਭਾਂਡੇ ਦੇ।
ਥਾਲੀ ਉੱਥੇ ਛੱਡ ਗਈ।
ਹਾਂ।
ਦਾਦੀ ਮੈਂ ਤੇ ਇੱਥੇ ਤੇ ਕਿੱਥੇ ਗਏ ਸੀਗੇ?
ਮੈਂ ਇੱਧਰ ਪੁੱਤ ਹਵੇਲੀ ਗਈ।
ਅੱਛਾ, ਮੈਂ ਤਾਂ ਲੱਭਣ ਡਈ ਸੀ ਪਹਿਲਾਂ।
ਹੂੰ, ਤੇ ਤੂੰ ਆ ਜਾਂਦੀ ਓ, ਮੈਂ ਹੁਣੇ ਅਜੇ ਤੇ ਗਈ ਸੀਗੀ।
ਅੱਛਾ ਅੱਛਾ।
ਹਾਂ।
ਫਿਰ ਮੈਂ ਚੱਲੀ ਉੱਥੇ।
ਕਿੱਥੇ ਚੱਲੀ ਆ?
ਜੀਵਨ ਘਰ।
ਕੀ ਕਰਨ?
ਉੱਥੇ ਉਹ ਆਈ ਨਾ ਜੀਵਨ ਤੇ ਮਾਮੇ ਦੀ ਕੁ- ਮੁੰ- ਕੁੜੀ।
ਆਹੋ।
ਉਹ ਉਹਨਾਂ ਖੇਡਣ।
ਤੇ ਪੁੱਤ ਧੁੱਪ ਚੜ ਗਈ ਆ ਤੇ ਤੂੰ ਧੁੱਪੇ ਚੱਲੀ ਆ।
ਨਹੀਂ, ਉਹ ਤੇ ਆਪਾਂ ਅੰਦਰ ਖੇਡ ਲੈਣਾ।
ਤੇ ਰੋਟੀ ਖਾ ਲਈ ਆ?
ਹਾਂ, ਖਾ ਲਈ। ਆਲੂ ਮੂਲੀ ਵਾਲੇ ਪਰੌਂਠੇ ਸੀ ਅੱਜ। ਬੜੇ ਸਵਾਦ ਸੀ।
ਆਏ ਮੂਲੀ- ਮੂਲੀ ਵਾਲੇ ਪਰੌਂਠੇ ਪਕਾਏ ਮੰਮੀ ਤੇਰੀ ਨੇ?
ਹਾਂ।
ਮੈਂ ਤਾਂ ਇੱਥੇ ਫਿਰ ਚਲ ਗਈ ਹਵੇਲੀ ਵੱਲ ਤੇ ਇੱਥੇ ਖਲੋ ਬਹਿ ਗਈ, ਬੜੀ ਸੋਹਣੀ ਹਵਾ ਆਉਣ ਡਈ।
ਅੱਛਾ।
ਹਾਂ, ਤੇ ਫਿਰ ਜਾ ਤੇ ਛੇਤੀ ਆਵੀਂ, ਧੁੱਪ ਪੁੱਤ ਚੜਦੀ ਜਾਣ ਡਈ, ਧੁੱਪੇ ਬਿਮਾਰ ਹੋ ਜਾਈਦਾ ਜੇ ਛੁੱਟੀ ਆ ਨਾ ਤੇ ਬਿਮਾਰ ਨਾ ਹੋ ਜੀ ਤੇ ਛੇਤੀ ਆਵੀਂ ਚੰਗਾ ਖੇਡ ਕੇ।
ਹਾਂ। ਠੀਕ ਆ।
ਮੈਨੂੰ ਨਾ ਆਉਣਾ ਪਏ ਧੁੱਪੇ ਮਗਰ।
ਠੀਕ ਆ।
ਹਾਂ, ਚੰਗਾ ਜਾ।
ਕਿੱਧਰੋਂ ਆਈ ਤੂੰ?
ਮੈਂ ਤਾਂ ਇੱਧਰ ਹਵੇਲੀ ਵੱਲ ਗਈ ਸੀਗੀ ਤੇ ਉੱਥੇ ਹਵਾ ਬੜੀ ਸੋਹਣੀ ਆਉਣ ਡਈ ਤੇ ਉੱਥੇ ਬਹਿ ਗਈ।
ਸੌਦੇ ਨਿਕਲ ਗਈ ਤੂੰ।
ਲੈ ਸਵਖਤਾ ਵਾ।
ਹਾਂ।
ਹੁਣ ਤੇ ਗਿਆਰਾਂ ਵੱਜ ਗਏ ਆ ਤੇ।
ਮੈਂ ਉੱਥੇ ਜਾਣ ਦੀ ਗੱਲ ਕਰਨ ਡਿਆ ਵਾਂ।
ਹਾਂ, ਹਵੇਲੀ ਦੀ।
ਆਹੋ।
ਆਹੋ, ਤੇ ਮੈਂ ਉੱਠ ਕੇ ਤੇ ਉੱਧਰ ਨੂੰ ਮੈਂ ਕਿਹਾ ਚੱਲ ਮੈਂ ਡੰਗਰਾਂ ਵੱਲ ਵੇਖ ਕੇ ਆਉਂਦੀ ਆ।
ਚੱਲ ਠੀਕ।
ਤੇ ਆਹ ਥਾਂ ਜਾਪਦਾ ਹੁੰਜਿਆ ਹੀ ਨੀ ਗਾ ਇਹਨੇ ਗੋਪੀ ਨੇ।
ਇਹ ਥਾਂ ਤੇ ਹੁੰਜਿਆ ਸਵੇਰੇ ਉਹਨੇ, ਮੈਂ ਵੇਖਿਆ ਆਪ ਡਈ ਹੁੰਜਣਾ।
ਪੱਤੇ ਬੜੇ ਖਿਲਰੇ ਆ, ਫਿਰ ਮੈਂ ਹੀ ਨਹੀਂ ਵੇਖੇ ਹੋਣੇ ਲੰਘਣ ਲੱਗੀ ਨੇ।
ਪੱਤੇ ਹਵਾ ਬੜੀ ਵਗਣ ਡਈ ਐ।
ਆਹ ਹਵਾ ਤੇ ਤਾਈਓ ਮੈਂ ਨਹੀਂ, ਮੈਂ ਉੱਥੇ ਘੜੀ ਕੁ ਬਹਿ ਗਈ ਸ਼ੈੱਡ ਥੱਲੇ।
ਹੂੰ।
ਤੇ ਮੈਂ ਕਿਹਾ ਚੱਲ ਹਵਾ ਬੜੀ ਸੋਹਣੀ ਵਗਣ ਡਈ ਆ।
ਪੱਤੇ ਤੇ ਪੂਰਾ ਨਾ ਬੂਰ ਵੀ ਕਰੀ ਜਾਂਦਾ, ਨਾਲ ਪੱਤੇ ਕਰੀ ਜਾਂਦੇ ਆ।
ਆਹੋ, ਆਹ ਅੰਬ ਵੀ ਬੜੇ ਐਰਕਾ ਲੱਗੇ।
ਹਜੇ ਨਾ ਝੜੇ ਤੇ।
ਜੇ ਨਾ ਝੜਿਆ ਜੇ ਬਥੇਰਾ ਇਹਦੇ ਉੱਤੇ ਨੇਰੀ ਝੱਖੜ ਆਉਣਾ ਵਿਚਾਰਿਆਂ ਤੇ।
ਆਹ।
ਆਹ ਲੱਗੇ ਬੜੇ ਆ, ਜਿਹੜੀਆਂ ਤਾਂ ਹੋ ਗਈਆਂ।
ਹੂੰ ਹੂੰ।
ਹੂੰ, ਚਲੋ ਕੋਈ ਨੀ, ਹਵਾ ਵਗਦੀ ਆ, ਆਪੇ ਸ਼ਾਮਾਂ ਨੂੰ ਹੁੰਜ ਲੂ, ਉਹਨੇ ਹੀ ਹੁੰਜਣਾ ਵਾ।
ਆਹੋ, ਨਹੀਂ ਹੁੰਜਿਆ ਸਵੇਰੇ ਨੂੰ ਵਿਚਾਰੀ ਤੇ ਸੁੱਖ ਤੇ ਡਈ ਹੁਣ ਰੋਟੀਆਂ ਪਕਾਉਣ ਡਈ।
ਆਹੋ, ਮੈਂ ਨੀ ਵੇਖਿਆ ਫੇਰ ਹੁੰਜਿਆ। ਹਾਂ।
ਚੱਲ ਖਾ ਰੋਟੀ ਜਾ ਕੇ ਫਿਰ, ਟਾਈਮ ਨਾਲ ਵਿਹਲੀਆਂ ਹੋ।
ਤੂੰ ਖਾ ਲਈ ਆ?
ਹਾਂ, ਮੈਂ ਵੀ ਖਾ ਲਈ।
ਅੱਛਾ।
ਤਾਈ ਮਾਂ, ਗੁਰਕੀਰਤ ਕਿੱਥੇ ਗਈ?
ਹਾਂਜੀ। ਕਿਰਤ ਪੁੱਤ ਚਲ ਗਈ।
ਮੈਂ ਤੇ ਉਹਨਾਂ ਖੇਡਣ ਆਈ ਸੀ।
ਤੇ ਉਹ ਤੇ ਚਲ ਗਈ, ਉਹਦਾ ਪਾਪਾ ਦਾ ਦਿਲ ਨਹੀਂ ਲੱਗਾ ਤੇ ਉਹ ਲੈਣ ਆ ਗਏ। ਤੇ ਕੱਲ ਉਹ ਗਈ ਤੇਰੇ ਨਾਲ ਖੇਡਣ ਤੇ ਤੂੰ ਤੇ ਦਾਦੀ ਅੰਮਾ ਨਾਲ ਆਪਣੀ ਨਾਲ ਚਲ ਗਈ ਸੀ ਤੇ।
ਉਹ ਫਿਰ ਦਾਦੀ ਅੰਮਾ ਕਹਿੰਦੀ ਸੀ ਆਜਾ ਚੱਲੀਏ, ਫਿਰ ਉਹ ਕਹਿੰਦੇ ਕਿ ਉਹਨੇ ਰਹਿਣਾ ਵਾ।
ਆ ਫਿਰ ਉਹਦੇ ਪੁੱਤ ਪਾਪਾ ਦਾ ਦਿਲ ਨਹੀਂ ਲੱਗਾ, ਫਿਰ ਉਹ ਚਲ ਗਈ। ਚੱਲ ਤੂੰ ਜੀਵਨ ਨਾਲ ਖੇਡ ਲਈ ਘੜੀ ਠਹਿਰ ਕੇ।
ਹਾਂ, ਉਹ ਕਿੱਥੇ ਆ?
ਜੀਵਨ ਪਤਾ ਨਹੀਂ ਕਿੱਥੇ ਹੀ, ਉਹ ਇੱਥੇ ਕਿਤੇ ਹੋਣਾ ਵਾ। ਹਾਂ, ਤੇ ਤੂੰ ਬ- ਆ ਖੇਡਦੀ ਤੇ ਉਹਨਾਂ ਹੈ ਨਹੀਂ ਲੜੀ ਤੇ ਤੁਸੀਂ ਜਾਂਦੀਆਂ ਸੀ ਦੋਵੇਂ।
ਲੜੇ ਨਹੀਂ ਸੀਗੇ ਆਪਾਂ।
ਹਾਂ।
ਉਹ ਫਿਰ ਦਾਦੀ ਅੰਮਾ ਕਹਿੰਦੀ ਸੀ ਕਿ ਆਇਆ ਉੱਥੇ ਚੱਲੀਏ।
ਹਾਂ, ਬਹਿ ਜਾ ਇੱਥੇ।
ਫਿਰ ਮੈਂ ਚੱਲ ਗਈ।
ਮੈਂ ਚੱਲੀ ਸੀ ਉੱਤੇ ਤੇ ਬਹਿ ਜਾ। ਹਾਂ।
ਫਿਰ ਮੈਂ ਚੱਲੀ ਸੀਗੀ।
ਹਾਂ।
ਫਿਰ ਦਾਦੀ ਅੰਮਾ ਕਹਿ- ਫਿਰ ਉਹ ਕਹਿੰਦੀ ਕਿ ਮੈਂ ਖੇਡਣਾ ਹੈਗਾ, ਮੈਂ ਕਿਹਾ ਆਪਾਂ ਆ ਕੇ ਖੇਡ ਲਾਂਗੇ।
ਅੱਛਾ।
ਫਿਰ ਦਾਦੀ ਅੰਮਾ ਕਹਿੰਦੇ ਕਿ ਇੰਨੇ ਚਿਰ ਰਹਿਣਾ ਵਾ, ਫਿਰ ਮੈਂ ਉਹਨੂੰ ਕਿਹਾ ਕਿ ਆਪਾਂ ਸ਼ਾਮਾਂ ਨੂੰ ਆ ਕੇ ਖੇਡ ਲਾਂਗੇ ਤੇ ਉਹ ਚੱਲੀ ਗਈ।
ਅੱਛਾ, ਤੇ ਕੀ ਕਹਿੰਦੀ ਤੇਰੀ ਮੰਮਾ, ਦਾਦੀ ਅੰਮਾ?
ਮੰਮਾ ਤਾਂ ਅੰਦਰ ਸਫਾਈ ਕਰਨ ਡੇ ਸੀਗੇ।
ਹੂੰ।
ਤੇ ਦਾਦੀ ਬਾਹਰੋਂ ਆਏ ਸੀਗੇ।
ਹੂੰ, ਤੂੰ ਖੇਡਣ ਆ ਗਈ।
ਹਾਂ।
ਹੂੰ, ਚੱਲ ਫਿਰ ਜਦੋਂ ਆਊਗੀ ਨਾ ਫੇਰ ਛੁੱਟੀਆਂ 'ਚ ਤੇ ਫਿਰ ਫਿਰ ਖੇਡ ਲਿਓ।
ਹੂੰ।
ਹੁਣ ਉਹ ਪੁੱਤ ਚਲ ਗਈ ਆ, ਚੰਗਾ।
ਠੀਕ ਆ।
ਹੂੰ, ਚੱਲ ਤੂੰ, ਮੈਂ ਵੀ ਆਪਣਾ ਕੰਮ ਕਰ ਲਾਂ ਮੈਂ ਹੈ ਮੈਂ ਉੱਤੇ ਸਫਾਈ ਲੱਗੀ ਸੀ ਕਰਨ।
ਠੀਕ। ਮੈਂ ਜੀਵਨ ਖੇਡ ਲੈਂਦੀ।
ਆਹੋ, ਜੀਵਨ ਨਾਲ ਖੇਡ ਲਾ।
ਕਿੱਡਾ ਮਗਰ ਲੱਗਾ ਵਾ। ਮੈਂ ਆਖਿਆ ਝਾੜੂ ਨੀ ਗਾ ਫੇਰਿਆ ਤੇ ਆਂਦਾ ਨਹੀਂ, ਉਹਨੇ ਤਾਂ ਸਵਖਤੇ ਦਾ ਝਾੜੂ ਫੇਰ ਲਿਆ। ਮੈਂ ਕਲਾ ਤੋਂ ਡਰਦੀ ਨੇ ਬੋਲੀ ਨਹੀਂ। ਮੈਂ ਕਿਹਾ ਆਖਣਾ ਵਾ ਖਣੀ ਮਾਂ ਹੀ ਨਹੀਂ ਮੈਨੂੰ ਵਸਣ ਦੇਣ ਡਈ। ਤੇ ਚੁੱਪ ਕਰ ਰਹੀ ਮੈਂ, ਫਿਰ ਆਖ ਦਿੱਤਾ ਵੀ ਕੀ ਕਰਨਾ ਸੀ, ਆਖਿਆ ਵੀ ਚੱਲ ਫੇਰ ਲਿਆ ਹੋਊ, ਮੈਂ ਹੀ ਨਹੀਂ ਵੇਖਿਆ।
ਚਲੋ।
ਰੋਟੀ ਲਿਆਦਾ ਮੰਮੀ?
ਰੋਟੀ ਤੇ ਕੋਈ ਨਹੀਂ, ਖਾ ਲੈਨੇ ਆ। ਤੇ ਅੱਜ ਝਾੜੂ ਨਹੀਂ ਤੂੰ ਫੇਰਿਆ, ਠੀਕ ਵੀ ਹੈਗੀ ਆ?
ਝਾੜੂ ਤਾਂ ਮੈਂ ਇਸ ਵਕਤੇ ਦਾ ਫੇਰ ਲਿਆ ਵਾ।
ਸਵਖਤੇ ਫੇਰ ਲਿਆ?
ਆਹ ਤੇ ਜਦੋਂ ਮੈਂ ਉੱਠੀ ਚਾਹ ਬਣਾ ਕੇ ਤੇ ਬਾਅਦ ਚ ਮੈਂ ਝਾੜੂ ਫੇਰ ਲਿਆ ਠੰਡੇ ਠੰਡੇ।
ਮੈਂ ਹੀ ਨਹੀਂ ਫਿਰ ਉੱਠੀ ਹੋਣੀ ਸਵਖਤੇ।
ਆਹੋ, ਤੁਸੀਂ ਤੇ ਜਦ ਲੰਮੇ ਪਏ ਸੀ ਉਦੋਂ ਤੇ ਫਿਰ ਮੈਂ ਝਾੜੂ ਫੇਰ ਲਿਆ ਤੇ ਪਰ
ਪੱਤੇ ਬੜੇ ਖਿਲਰੇ, ਮੈਂ ਤਾਂ ਤੈਨੂੰ ਆਖਣ ਡਈ।
ਉਹ ਫਿਰ ਹਵਾ ਛੁੱਟ ਗਈ ਹੈ ਨਾ ਤੇ ਉਹ ਨਾ ਫਿਰ ਖਿੱਲਰ ਗਏ।
ਅੱਛਾ, ਫੇਰ ਡਿੱਗ ਪਏ ਆ।
ਆਹੋ, ਅੱਗੇ ਮੈਂ ਲੇਟ ਫੇਰਦੀ ਸੀ ਕਿਤੇ ਤਾਂ ਸਾਫ਼ ਲੱਗਦਾ ਸੀ ਤੇ ਅੱਜ ਮੈਂ ਸਵੇਰ ਤੋਂ ਉਹ ਤੇ ਹੁਣ ਲੱਗਣ ਹੀ ਨਹੀਂ ਦਿਆ ਕਿ ਫਿਰਿਆ ਵਾ।
ਉਹ ਤੇ ਮੈਂ ਆਖਣ ਡਈ ਆ, ਮੈਂ ਕਿਹਾ ਬੁਰਾ ਲੱਗਦਾ ਵਾ ਵੇਖਣ ਵਾਲੇ, ਜੇ ਕੋਈ ਆ ਜੇ ਵੇਲੇ ਕੁ ਵੇਲੇ ਤੇ ਆਖਣਾ ਵਾ ਇਹਨਾਂ ਕੋ ਝਾੜੂ ਵੀ ਨਹੀਂ ਫਿਰਿਆ।
ਆਹ ਫਿਰ ਹੁਣ ਠੰਡਾ ਹੋ ਗਿਆ। ਆ ਨਹੀਂ, ਠੰਡਾ ਹੋ ਜਾਂਦਾ ਫਿਰ ਦੁਬਾਰਾ ਫੇਰ ਲਾਂਗੇ।
ਚੱਲ ਕੋਈ ਨਹੀਂ, ਹੁਣ ਫਿਰ ਜੂਗਾ ਫਿਰ ਸਵੇਰੇ।
ਹਾਂ।
ਚੱਲ ਹੋਰ ਹੋ ਗਿਆ ਕੰਮ ਧੰਦਾ ਸਾਰੇ?
ਆਹ ਬਸ ਭਾਂਡੇ ਮਾਂਜਣ ਵਾਲੇ ਰਹਿ ਗਏ।
ਚਲੋ
ਹਮ।
ਮਾਂਜ ਲਾ ਫਿਰ, ਮਾਂਜ ਕੇ ਤੇ ਚੱਲ ਘੜੀ ਰਮਾਨ ਕਰ ਲਾ, ਕੋਈ ਨਾ ਕੋਈ ਫਿਰ ਆ ਹੀ ਜਾਂਦਾ ਵਾ। ਪਤਾ ਨਹੀਂ ਹੁਣ ਝੂਠ ਹੀ ਉਹ ਕਿ ਸੱਚ ਹੀ ਉਹ। ਉਹ ਵੀ ਇਹੋ ਗੱਲ ਆਖੀ ਜਾਂਦਾ ਤੇ ਉਹ ਵੀ ਇਹ ਵੀ ਇਹੋ ਗੱਲ ਆਖੀ ਜਾਂਦੀ, ਮੈਂ ਹੀ ਨਾ ਵੇਖਿਆ ਹੋਊਗਾ। ਤੇ ਪੱਤੇ ਤੇ ਕਿਤੇ ਗੋਡੇ ਗੋਡੇ ਚੜੇ ਆ। ਚਲੋ ਬੁਰਾ ਲੱਗੂ ਤੇ ਇਹਨੂੰ ਲੱਗੂਗਾ, ਇਹਨਾਂ ਨੂੰ ਲੱਗਣਾ, ਮੈਨੂੰ ਕਿੰਨੇ ਆਖਣਾ ਵਾ, ਨਾਲੇ ਮੇਰੇ ਕੋ ਕਿਹੜਾ ਹੁੰਜਿਆ ਜਾਂਦਾ।
ਸਮਰੀਤ ਵੇਲਾ ਅਜੇ ਤੱਕ ਨਹੀਂ ਆਈ, ਮੈਂ ਸਾਰੇ ਕੰਮ ਕਰ ਲੈਣ ਲੱਗੀ ਆਂ।
ਹੋ ਗਈ ਫ੍ਰੀ ਕੰਮ ਕਰਕੇ?
ਆਹੋ ਆਹੋ, ਮੈਂ ਕਿਹਾ ਸਾਫ਼ ਤੇ ਕਰ ਲਾਂ।
ਹੂੰ।
ਹਾਂ। ਉਹ ਸਮਰੀਤ ਆਈ ਨਹੀਂ ਅਜੇ।
ਅਜੇ ਆਈ ਨਹੀਂ?
ਆਹੋ, ਤੇ ਉਹਨੇ ਪੜਨ ਦਾ ਕਿੰਨਾ ਕੰਮ ਰਹਿੰਦਾ ਉਹ ਕਰਨ ਵਾਲਾ।
ਕਿੰਨਾ ਟਾਈਮ ਹੋ ਗਿਆ ਉਹਨੂੰ ਗਈ ਨੂੰ? ਜਾ ਜਾਂ ਤੂੰ ਲੈ ਆ।
ਜੇ ਲੈ ਆਓ ਤਾਂ। ਮੈਂ ਤਾਂ ਗਈ ਨਹੀਂ ਉਹਨਾਂ ਦੇ ਘਰ ਕਦੀ।
ਚੱਲ ਚੱਲ ਜਾ ਕਰ ਫੇਰ ਕੀ, ਨਾਲੇ ਆਂਢ ਗੁਆਂਢ ਫੇਰ ਕੀ ਹੈ, ਉਹ ਆਖਦੀ ਹੁੰਦੀ ਹੈ।
ਤੇ ਮੰਮੀ ਤਾਂ ਨਾ ਕੁਛ ਕਹਿਣਗੇ?
ਨਹੀਂ ਆਂਦੀ, ਮੰਨ ਮਾਮਾ ਨਹੀਂ ਕਹਿਣਾ।
ਚੱਲ ਮੈਂ ਵੇਖ ਆਉਂਦੀ ਫਿਰ।
ਆਹ ਜਾ ਲੈ ਆ।
ਹਾਂ, ਫਿਰ ਪੜ੍ਹਨਾ ਤਾਂ ਰਹਿ ਜਾਣਾ ਉਹਦਾ।
ਆਹ।
ਦੀਦੀ
ਹਾਂਜੀ, ਆ ਜਾਓ।
ਇੱਥੇ ਬਹਿ ਗਏ?
ਆਹੋ, ਆ ਜਾ।
ਤੇ ਸਮਰੀਤ ਆਈ ਸੀ ਇੱਧਰ?
ਆਹੋ, ਤੇ ਜੀਵਨ ਉਹ ਦੂਜੇ ਕਮਰੇ 'ਚ ਡਏ ਖੇਡਣ ਤੇ ਮੈਂ ਇੱਥੇ ਆ ਕੇ ਲੰਮੀ ਪੈ ਗਈ।
ਅੱਛਾ।
ਮੈਂ ਉੱਤੇ ਸਫਾਈ ਕਰਕੇ ਆਈ ਤੇ ਥੱਕ ਗਈ ਤੇ ਮੈਂ ਕਿਹਾ ਚੱਲ ਘੜੀ ਲੰਮੇ ਪੈ ਲੈਣੀ ਆ।
ਅੱਛਾ। ਹਾਂ।
ਆ ਜਾ ਤੂੰ ਤੇ ਕਦੇ ਆਉਂਦੀ ਨਹੀਂ ਤੇ ਘਰੋਂ ਹੀ ਨਹੀਂ ਨਿਕਲਦੀ ਤੇ ਓਨੇ ਕੁ ਥਾਂ 'ਚ ਹੀ ਰਹਿਨੀ ਆ।
ਘਰੋਂ ਏਦਾਂ ਹੀ। ਆਹ ਏਦਾਂ ਫਿਰ ਘਰ ਦਾ ਕੰਮ ਕਾਰ ਹੀ ਨਹੀਂ ਮੁੱਕਦੇ ਤੇ ਫਿਰ ਕੀ ਆਉਣਾ ਹੁੰਦਾ ਵਾ।
ਹਾਂ ਹਾਂ ਅੱਛਾ।
ਤੇ ਤੁਸੀਂ ਵੀ ਨਹੀਂ ਕਦੀ ਆਏ ਨਾ।
ਮੇਰਾ ਫਿਰ ਟਾਈਮ ਨਹੀਂ ਲੱਗਦਾ, ਉਹ ਮਾਤਾ ਵੀ ਨਹੀਂ ਠੀਕ ਰਹਿੰਦੀ ਤੇ ਫਿਰ ਔਖਾ ਜਿਹਾ ਹੋ ਜਾਂਦਾ ਨਿਕਲਣਾ।
ਆਹ ਇਹ ਤੇ ਹੈ ਹੀ ਆ। ਹੂੰ ਹੂੰ।
ਹਾਂ, ਕੀ ਹੋਰ ਕੀ ਕਰਦੀ ਆਈ ਆ?
ਕੁਛ ਨਹੀਂ, ਮੈਂ ਤੇ ਕੰਮ ਕੁਮ ਕਰਕੇ ਤੇ ਮੈਂ ਕਿਹਾ ਚੱਲ ਸਮਰੀਤ ਆਈ ਨਹੀਂ ਕਦੋਂ ਦੀ ਤੇ ਉਹਨੂੰ ਮੈਂ ਪੜਨ ਬਿਠਾਉਣਾ ਸੀਗਾ।
ਅੱਛਾ ਅੱਛਾ, ਉਹ ਆਈ ਸੀ ਗੁਰਕੀਰਤ ਨਾਲ ਖੇਡਣ।
ਆਹੋ, ਗੁਰਕੀਰਤ ਨੇ।
ਤੇ ਗੁਰਕੀਰਤ ਦਾ ਪਾਪਾ ਆ ਗਏ, ਉਹਦਾ ਜੀ ਨਹੀਂ ਲੱਗਾ ਕੁੜੀ ਦਾ।
ਤੇ ਇਹ ਵੀ ਚਲ ਗਈ ਨਾ ਦਾਦੀ ਨਾਲ ਤੇ ਫਿਰ ਉਹਦਾ ਜੀ ਨਾ ਕੱਲੀ ਦਾ ਲੱਗਾ ਨਿਆਣੀ ਦਾ।
ਅੱਛਾ।
ਤੇ ਉਹਦੇ ਪਾਪਾ ਦਾ ਜੀ ਨੀ, ਉਹਦਾ ਤੇ ਲੱਗ ਹੀ ਗਿਆ ਸੀ, ਉਹਦੇ ਪਾਪਾ ਦਾ ਹੀ ਨਾ ਲੱਗਾ ਤੇ ਉਹ ਲੈਣ ਆ ਗਿਆ।
ਹੂੰ ਹੂੰ
ਫਿਰ ਮੈਂ ਕੀ ਕਹਿਣਾ ਸੀ, ਮੈਂ ਕਿਹਾ ਚੱਲ ਲਾ ਜਾ ਵੀ ਇਹ।
ਆਹੋ, ਇਹ ਆ ਵੀ ਨਿਆਣੇ ਬਿਨਾਂ ਤੇ ਘਰ ਸੁੰਨਾ ਹੋ ਜਾਂਦਾ ਵਾ।
ਆਹੋ, ਤੇ ਉਹ ਫਿਰ ਉਹ ਰੌਣਕ ਉਹਦੇ ਨਾਲ ਹੀ ਉਹਨਾਂ ਦੇ ਘਰ ਲੱਗੀ ਰਹਿੰਦੀ ਆ ਤੇ ਉਹ ਫਿਰ ਲੈਣ ਆ ਗਿਆ।
ਹੂੰ। ਹੁਣ ਆ ਸਾਡੀ ਵੀ ਸਮਰੀਤ ਹੁਣ ਇੱਧਰ ਆ ਗਈ ਤੇ ਘਰ ਐ ਸੁੰਨਾ ਹੋਇਆ ਪਿਆ।
ਤੇ ਆਹ।
ਓਦਾਂ ਇਹ ਭੁੜਕਦੀ ਫਿਰਦੀ ਕਦੀ ਕਿਤੇ ਕਿਸੇ ਪਾਸੇ, ਕਦੀ ਨਾ ਰੌਲਾ ਪਾਉਂਦੇ ਰਹੀਦਾ ਵਾ।
ਹਮ।
ਹਾਂ।
ਤੇ ਹੋਰ ਤੇਰਾ ਕਦੀ ਕੋਈ ਭੈਣ ਭਰਾ ਆਇਆ ਹੀ ਨਹੀਂ, ਭੈਣ ਭਾ- ਭਰਾ ਕਦੀ ਆਇਆ ਹੀ ਨਹੀਂ ਕਦੀ? ਕਿੰਨਾ ਹੀ ਚਿਰ ਹੋ
ਨਹੀਂ, ਭੈਣ ਤੇ ਚਲੋ ਮੇਰੀ ਹੈ ਨਹੀਂ ਆ ਤੇ ਭਰਾ ਭਰਜਾਈ ਚਾ ਫੋਨ ਆਉਂਦਾ ਰਹਿੰਦਾ ਉਹਨਾਂ ਦਾ। ਤੇ ਪਰ
ਆਇਆ ਕਦੇ ਕਦੇ ਨਾ ਕਦੇ ਤੇ ਕਿਤੇ ਜੀ ਕਰ ਹੀ ਪੈਂਦਾ ਭੈਣ ਭਰਾ ਆਉਣ ਨੂੰ, ਭੈਣ ਨੂੰ ਮਿਲਣ ਨੂੰ ਭਰਾ ਦਾ। ਆਏ ਹੀ ਨਹੀਂ ਕਦੀ।
ਨਹੀਂ, ਓਦਾਂ ਦੂਜਾ ਨਾ ਫਿਰ ਕੰਮ ਕਾਰ ਹੁੰਦਾ ਜ਼ਿਆਦਾ ਹੁੰਦਾ ਨਾ ਤੇ ਫਿਰ ਨਹੀਂ ਨਿਕਲਿਆ ਜਾਂਦਾ, ਤੁਹਾਨੂੰ ਪਤਾ ਘਰਾਂ ਚੋਂ ਨਹੀਂ ਨਿਕਲਿਆ ਜਾਂਦਾ।
ਆ ਨਹੀਂ ਨਿਕਲਿਆ ਤਾਂ ਨਹੀਂ ਜਾਂਦਾ, ਕਿਸੇ ਵੇਲੇ ਤੇ ਬੰਦਾ ਟਾਈਮ ਕੱਢ ਹੀ ਲੈਂਦਾ ਵਾ, ਕਿਤੇ ਆ ਹੀ ਜਾਂਦਾ। ਚੱਲ ਕੋਈ ਨਹੀਂ, ਆਪੋ ਆਪਣੇ ਘਰਾਂ ਦੇ ਕੰਮ ਹੁੰਦੇ ਆ ਹਨਾ, ਨਹੀਂ ਵੇਲ ਲੱਗਦਾ।
ਹਾਂ। ਹਮ।
ਹੋਰ ਸਮਰੀਤ ਨਾਲ ਤੇ ਬੜਾ ਤੇਰਾ ਪਿਆਰ ਪੈ ਗਿਆ ਹਨਾ, ਘੁਲ ਮਿਲ ਗਈ ਆ। ਉਹਨੂੰ ਤੇ ਚੇਤਾ ਹੀ ਨ- ਮੰਮਾ ਮੰਮਾ ਕਰਦੀ ਰਹਿੰਦੀ ਆ।
ਆਹੋ। ਆਹੋ, ਤੁਹਾਨੂੰ ਪਤਾ ਹੀ ਫਿਰ ਨਿਆਣਾ ਤੇ ਮੂੰਹ ਲਾਏ ਦਾ ਹੀ ਹੁੰਦਾ ਵਾ ਨਾ।
ਹਾਂ। ਆਹੋ ਸ- ਗੋਪੀ, ਭਾਵੇਂ ਤੂੰ ਗੁੱਸਾ ਹੀ ਕਰੀ, ਅੱਜ ਕੱਲ ਤੇ ਢਿੱਡ ਦੇ ਜੰਮੇ ਨਹੀਂ ਆਪਣੇ ਬਣਦੇ, ਤੇ ਫਿਰ ਦੂਜਾ ਨਿਆਣਾ ਤੇ ਫਿਰ ਉਹ ਬਗਾਨਾ ਤੇ ਫਿਰ ਉਹ ਬਗਾਨਾ ਹੀ ਹੁੰਦਾ, ਭਾਵੇਂ ਜਿੰਨਾ ਮਰਜ਼ੀ ਉਹ ਮੋਹ ਤੇ ਕਰਦੀ ਆ, ਆਖਿਰ ਤਾਂ ਉਹਨੂੰ ਪਤਾ ਲੱਗਣਾ ਹੀ ਆ ਵੀ ਮਾਂ ਮਤੇਰ ਆ।
ਹਮ।
ਤੇ
ਕਿ ਚੱਲ ਦੀਦੀ, ਉਹ ਕਿਹੜਾ ਉਹਨੂੰ ਨਹੀਂ ਪਤਾ, ਉਹਨੂੰ ਪਤਾ ਹੀ ਆ ਪਹਿਲਾਂ ਤੇ ਪਰ ਇਹ ਆ ਕਿ ਚਲੋ ਜਦੋਂ ਵੱਡੀ ਹੋ ਗਈ ਉਦੋਂ ਵੇਖੀ ਜਾਊਗੀ ਹਨਾ।
ਆਹੋ, ਇਹ ਤੇ ਗੱਲ ਹੈਗੀ ਆ।
ਆਹੋ, ਵੀ ਕੀ ਕਰਦੀ ਆ ਕਿ ਨਹੀਂ ਕਰਦੀ।
ਪਰ ਇਹ ਆ ਵੀ ਜਿਹੜਾ ਆਪਣਾ ਬੱਚਾ ਹੁੰਦਾ ਉਹ ਆਪਣਾ ਹੀ ਹੁੰਦਾ। ਮੋਹ ਤੇ ਬ- ਬਥੇਰਾ ਅਹ ਭਾਵੇਂ ਕਰਦੀ ਆ, ਪਰ ਆਪਣਾ ਬੱਚਾ ਆਪਣਾ ਹੀ ਹੁੰਦਾ।
ਹਮ। ਹਮ, ਚਲੋ ਕੋਈ ਨਹੀਂ, ਆਪਣੇ ਸਾਡਾ ਫਰਜ਼ ਹੁਣ ਕੰਮ ਕਿ ਫਰਜ਼ ਨਿਭਾਉਣਾ, ਅਸੀਂ ਆਪਣੇ ਫਰਜ਼ ਨਿਭਾਈ ਜਾਵਾਂਗੇ, ਅੱਗੋਂ ਉਹ ਪਰਮਾਤਮਾ ਜਾਣਦਾ।
ਹਮ। ਹਮ। ਹਾਂ, ਇਹ ਤੇ ਹੈ, ਉਹਦੇ ਤੇ ਵਾ।
ਹਾਂ, ਚਲੋ ਠੀਕ ਹੈ ਦੀਦੀ, ਫਿਰ ਮੈਂ ਜਾਂਦੀ ਹਾਂ।
ਆ ਬਹਿ ਜਾ, ਚਾਹ ਕੱਪ ਬਣਾਉਣੀ ਆ।
ਨਹੀਂ ਨਹੀਂ, ਫਿਰ ਮੈਂ ਨਾ ਉਹਨੂੰ ਪੜ੍ਹਾਉਣਾ ਵਾ।
ਬਹਿ ਜਾ, ਮੈਂ ਵੀ ਗੱਲਾਂ ਬਾਤਾਂ ਮਾਰਨ ਡਿਆ ਵੀ ਲੈ ਮੈਂ ਵੀ ਥੱਕੀ, ਘੁੱਟ ਚਾਹ ਪੀਣੀ ਆ ਬਣਾ ਕੇ, ਬਹਿ ਜਾ।
ਨਹੀਂ ਨਹੀਂ, ਫਿਰ ਕਿਤੇ ਆ ਜਾਊਂਗੀ, ਹੁਣ ਮੈਂ ਪੜ੍ਹਾਉਣਾ, ਫਿਰ ਉਹਦਾ ਕੰਮ ਨਾ ਰਹਿ ਜਾਣਾ ਵਾ।
ਅੱਛਾ ਅੱਛਾ।
ਆਹੋ।
ਹਾਂ, ਚੱਲ ਠੀਕ ਆ, ਚੰਗਾ। ਲੈ ਚਲ ਗਈ, ਕਿੰਨੀਆਂ ਗੱਲਾਂ ਕਰਦੀ, ਸੱਸ ਵੀ ਆ ਬੜੀਆਂ ਸਿਫਤਾਂ ਕਰਦੀ ਆ ਤੇ ਨੂੰਹ ਵੀ ਬੜੀਆਂ ਹੈ। ਪਤਾ ਤੇ ਬਾਅਦ ਚ ਲੱਗਣਾ ਕਿੱਦਾਂ ਕੀ ਭਾਅ ਵੇਖਦੀ ਆ। ਆਪਣੇ ਵੀ ਕ- ਬੇਗਾਨੇ ਵੀ ਕਦੀ ਆਪਣੇ ਬਣੇ ਆ। ਆਹੋ, ਗੱਲਾਂ ਤੇ ਇੰਨੀਆਂ ਨਹੁੰ ਸੱਸ ਕਰਦੀਆਂ ਨੇ। ਚੱਲ ਕੋਈ ਨਾ, ਮੈਂ ਵੀ ਇੱਥੇ, ਇਹ ਵੀ ਇੱਥੇ, ਪਤਾ ਤੇ ਫਿਰ ਬਾਅਦ ਚ ਹੀ ਲੱਗਦਾ ਹੁੰਦਾ, ਫਿਰ ਇਹੋ ਜਿਹੀ ਨੂੰ ਪਤਾ ਸੁਣਾਵੇਂ, ਹੁਣ ਕੀ ਗੱਲ ਕਰਨੀ ਆ।